ਮੇਰੇ ਸਤਿਗੁਰੂ ਵਿੱਚ ਪਰਮਾਤਮਾ ਦੀ ਵਰਤਦੇ ਨੇ। ਜਦੋਂ ਸਿੱਖ ਸ਼ਬਦ ਦੀ ਕਮਾਈ ਕਰਦਾ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਜਾਂਦਾ ਹੈ। ਇੱਕ ਪ੍ਰਕਾਸ਼ ਹੈ ਬਾਹਰ, ਇੱਕ ਚਰਨ ਨੇ ਬਾਹਰ। ਫਿਰ ਮੈਂ ਅਰਜ਼ ਸੁਣਿਓ, ਇੱਕ ਚਰਨ ਬਾਹਰ ਨੇ। ਅਸੀਂ ਕਹਿੰਦੇ ਹਾਂ ਸਤਿਗੁਰੂ ਸਰੂਪ ਲੈ ਕੇ ਜਾਂਦੇ, ਸ਼ਬਦ ਵਰਤਨੇ ਆ ਕਿ ਸਤਿਗੁਰਾਂ ਦੇ ਚਰਨ ਪਵਾਏ ਆ, ਕਮਰਾ ਸਾਫ਼ ਕਰਨੇ ਆ। ਕਮਰੇ ਸਾਫ਼ ਤੋਂ ਬਿਨਾਂ ਚਰਨ ਨਹੀਂ ਪਵਾਉਂਦੇ। ਯਾਦ ਰੱਖਿਓ, ਸਰੀਰ ਦੇ ਹਿਰਦੇ ਵਿੱਚ ਵੀ ਮੈਲਿਆਂ 'ਚ ਚਰਨ ਨਹੀਂ ਪੈਂਦੇ, ਜਿਨ੍ਹਾਂ ਦੀ ਸਫਾਈ ਹੁੰਦੀ ਹੈ ਚਰਨ ਉਹਦੇ 'ਚ ਹੀ ਪੈਂਦੇ ਆ। ਗੁਰੂ ਸਾਹਿਬ ਜੀ ਇੱਕ ਬਚਨ ਕਹੇ, ਨਾਨਕ ਨਾਉ ਖੁਦਾਏ ਕਾ ਦਿਲ ਅੱਛਾ ਮੁਖ ਲੇਹੋ। ਇਸ ਤੋਂ ਨੂੰ ਫਿਰ ਧਿਆਨ ਨਾਲ ਸੁਣਿਓ, ਦਿਲ ਦੀ ਸਫਾਈ। ਕਬੀਰ ਸਾਹਿਬ ਨੇ ਤਾਂ ਇਹ ਤੋਂ ਸ਼ਬਦ ਵਰਤਿਆ, ਜਾ ਕੀ ਦਿਲ ਸਾਬਤ ਨਹੀਂ। ਇੱਥੇ ਸਾਬਤ ਅਰਥ ਮੁਕੰਮਲ ਨਹੀਂ, ਸਾਬਤ ਅਰਥ ਸਫਾਈ। ਜਾ ਕੀ ਦਿਲ ਸਾਬਤ ਨਹੀਂ, ਜਾ ਕੀ ਇਸਤਰੀ ਲਿੰਗ, ਜਿਹਦੇ ਦਿਲ ਦੀ ਸਫਾਈ ਕੋਈ ਨਹੀਂ, ਉਹਨੂੰ ਰੱਬ ਕਿੱਥੇ ਮਿਲ ਜਾਣਾ। ਜਾ ਕੀ ਦਿਲ ਸਾਬਤ ਨਹੀਂ ਤਾਕੋ ਕਹਾ ਖੁਦਾਏ।